ਫਿਰ ਵੀ ਇੱਕ ਅੰਦਾਜ਼ਾ ਕਿੰਨੇ ਕੁ ਪੈਸੇ ਲੱਗ ਗਏ ਹੋਣਗੇ ਜੀ?
ਤੜਕੇ ਦੂਜੇ ਚ ਦੀ ਨਿਕਲ ਸਕਦਾ।
ਠੀਕ ਹੈ ਜੀ।
ਜਾਂਦੀ ਦੋ ਗੇਟ ਰੱਖਤੇ ਇਹਦੇ।
ਠੀਕ ਹੈ, ਮਤਲਬ ਮੈਂ ਉਹੀ ਕਹਿੰਦਾ ਵੀ ਦੋਨਾਂ ਜੀਆਂ ਦਾ ਵੀ ਜੇ ਕਿਤੇ ਦੋਨੇ ਜੀ ਲੜੇ ਵੀ ਹੋਣਗੇ ਕਬੂਤਰ ਕਬੂਤਰੀ ਤਾਂ ਅੱਡੋ ਅੱਡ ਆਪਦੇ ਆਪਦੇ ਪਰਾਂ ਥਾਂ ਦੀ ਨਿਕਲ ਜਾਣਗੇ।
ਹਾਂ, ਅੰਦਰੋਂ ਉਹ ਆ ਵੀ ਲੜ ਕੇ ਵੜ।
ਅੱਜ ਮੇਰੀ ਆਵਾਜ਼ ਦੀ ਝਿਜਕ ਨਾ ਤੁਹਾਨੂੰ ਇਹ ਗੱਲ ਦੱਸਣ ਤੋਂ ਬਿਨਾਂ ਦੱਸ ਦੂਗੀ ਕਿ ਮੇਰੇ ਨਾਲ ਸਾਡੇ ਪਿੰਡ ਦੀ ਬਹੁਤ ਵੱਡੀ ਹਸਤੀ ਹੈ, ਜਿਨ੍ਹਾਂ ਦੇ ਸਾਹਮਣੇ ਸਾਨੂੰ ਉੱਚੀ ਆਵਾਜ਼ ਦੇ ਵਿੱਚ ਗੱਲ ਕਰਨਾ ਵੀ ਐਂ ਲੱਗਦਾ ਹੁੰਦਾ ਕਿ ਸ਼ਾਇਦ ਕੋਈ ਸ਼ਬਦ ਹੀ ਗਲਤ ਬੋਲਿਆ ਗਿਆ। ਮੇਰੇ ਨਾਲ ਸੰਤ ਜਗਜੀਤ ਸਿੰਘ ਲੋਪੋ ਆ, ਜਿਨ੍ਹਾਂ ਨੇ ਸਾਨੂੰ ਸਾਡੇ ਪਿੰਡ ਨੂੰ ਸਾਨੂੰ ਬਹੁਤ ਮਾਣ ਦਿੱਤਾ। ਤੇ ਅੱਜ ਬਸ ਬਹਾਨਾ ਬਣ ਗਿਆ, ਅਸਲ ਦੇ ਵਿੱਚ ਤਾਂ ਗੱਲਾਂ ਤਾਂ ਇਹਨਾਂ ਨਾਲ ਬਹੁਤ ਡੂੰਘੀਆਂ ਤੇ ਬਹੁਤ ਹੋਰ ਹੋ ਗਈਆਂ, ਪਰ ਨਾ ਜਿਸ ਤਰ੍ਹਾਂ ਮੈਂ ਤੁਹਾਨੂੰ ਆ ਇੱਕ ਆਸ਼ਰਮ ਜਿਹੜਾ ਪੰਛੀਆਂ ਲਈ ਇੱਕ ਆਸ਼ਰਮ ਬਣਿਆ, ਤੇ ਇਹ ਆਸ਼ਰਮ ਜਦੋਂ ਮੈਂ ਦਿਖਾਇਆ ਤੇ ਮੈਨੂੰ ਐਂ ਲੱਗਿਆ ਕਿ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਉਪਜੀ ਆ ਤੇ ਮੈਨੂੰ ਲੱਗਦਾ ਕਿ ਲੋਕ ਇਹਦੇ ਤੋਂ ਸੇਧ ਲੈ ਲੈਣਗੇ।
ਉਹਨੂੰ
ਤਾਂ ਬਾਬਿਆਂ ਨਾਲ ਵੀ ਦੀਵਾਨ ਤੇ ਜਾਣਾ ਸੀ ਜਗਰਾਉਂ ਤੇ ਪੰਜ ਕੁ ਮਿੰਟ ਲੈ ਲਏ, ਮੈਂ ਕਿਹਾ ਮਹਾਰਾਜ ਸਾਨੂੰ ਐਕਸਪਲੇਨ ਜ਼ਰੂਰ ਕਰਕੇ ਦਿਓ। ਮਹਾਰਾਜ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂ ਸੁਖਜਿੰਦਰ, ਬਹੁਤ ਵੀ ਸਾਨੂੰ ਬਹੁਤ ਖੁਸ਼ੀ ਹੁੰਦੀ ਆ, ਸਾਡਾ ਬੱਚਾ ਪੂਰੇ ਪੰਜਾਬ ਦੇ ਵਿੱਚ ਤੇ ਹਰ ਕੰਮ ਨੂੰ, ਹਰ ਕੁਆਲਿਟੀ ਨੂੰ, ਹਰ ਲੋਕਾਂ ਦੀਆਂ ਲੋੜਾਂ ਨੂੰ, ਹਰ ਸ਼ੌਂਕ ਬੰਦੇ ਦਾ, ਹਰ ਤਰ੍ਹਾਂ ਦੀ ਬੰਦੇ ਦੀ ਜੀਵਨ ਦੀ ਕੋਈ ਪ੍ਰਾਪਤੀ, ਕੋਈ ਬੰਦੇ ਨੇ ਨਵਾਂ ਬਿਜ਼ਨਸ ਕਰਿਆ, ਕੋਈ ਬੰਦਾ ਨਵਾਂ ਕੰਮ ਕਰਦਾ, ਕੋਈ ਨਵੀਂ ਸੋਚ ਰੱਖਦਾ ਤੇ ਸਾਡੇ ਬੱਚੇ ਦਾ ਉਹਨੂੰ ਗਾਂਹ ਪਹੁੰਚਾਉਣ ਦਾ ਇੱਕ ਵਧੀਆ ਯੋਗਦਾਨ ਹੁੰਦਾ, ਇਸ ਲਈ ਸਾਨੂੰ ਬਹੁਤ ਖੁਸ਼ੀ ਹੈ।
ਬਹੁਤ ਧੰਨਵਾਦ
ਤੇ ਸਾਡਾ ਲੋਪੋ ਦਾ ਨਾਮ ਆ ਜਿਹੜਾ ਬਹੁਤ ਬਹੁਤ, ਮੈਂ ਜਿਵੇਂ ਅੱਜ ਵੀ ਕਿਹਾ ਸੀਗਾ ਵੀ ਮੈਨੂੰ ਗੁਰੂ ਮਹਾਰਾਜ ਨੇ ਕਿਰਪਾ ਕਰੀ ਵੀ ਸਾਰਿਆਂ ਤੋਂ ਪਹਿਲਾਂ ਲੋਪੋ ਸਾਹਿਬ ਜਿਹੜੇ ਸਾਡੇ ਜਿਨ੍ਹਾਂ ਦੇ ਨਾਂ ਤੇ ਪਿੰਡ ਵੱਜਿਆ ਤੇ ਉਹਨਾਂ ਦਾ ਨਾਮ ਆਪ ਦੇ ਨਾਲ ਜੋੜਨ ਦਾ ਸਾਰਿਆਂ ਤੋਂ ਪਹਿਲਾਂ ਮੈਨੂੰ ਸੁਭਾਗ ਮਿਲਿਆ ਜਗਜੀਤ ਲੋਪੋ।
ਜੀ। ਜੀ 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 ਮਹਾਰਾਜ,
ਤੇ ਅੱਜ ਮੈਨੂੰ ਖੁਸ਼ੀ ਆ ਤੇ ਅੱਜ ਜਗਜੀਤ ਲੋਪੋ ਤੇ sukhjinder_lopon ਦੋਨੋਂ ਤੇ ਬਹੁਤ ਉਹਨਾਂ ਦੀਆਂ ਬਖਸ਼ਿਸ਼ਾਂ ਨੇ। ਛੇਵੇਂ ਪਾਤਸ਼ਾਹ ਦਾ ਨਵਾਜਿਆ ਹੋਇਆ ਸਾਡਾ ਨਗਰ ਹੈ।
ਸ਼ੁਕਰ ਹੈ
ਮੀਰੀ ਪੀਰੀ ਦੇ ਮਾਲਕ ਗੁਰੂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਇਸ ਅਲੋਪ ਪਿੰਡ ਨੂੰ ਪੂਰੀ ਦੁਨੀਆ ਦੇ ਵਿੱਚ ਆਪਣੇ ਮੁਬਾਰਕ ਚਰਨ ਪਾ ਕੇ ਪ੍ਰਗਟ ਕਰਤਾ। ਤੇ ਉਦੋਂ ਬਾਅਦ ਵਿੱਚ ਫਿਰ ਭਗਤੀ ਹੈ ਜਿਹੜੀ ਉਹਦੀ ਸ਼ਕਤੀ ਹੈ।
ਜੀ ਮਹਾਰਾਜ
ਇਸ ਨਗਰ ਦੇ ਸਾਡੇ ਮਹਾਨ ਮਹਾਂਪੁਰਸ਼ ਮੇਰੇ ਦਾਦਾ ਗੁਰੂ ਧੰਨ ਧੰਨ ਸੰਤ ਸਵਾਮੀ ਮਿੱਤ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਨਗਰ ਦੇ ਵਿੱਚ ਇੰਨਾ ਅਥਾਹ ਪਿਆਰ ਸੀ, ਜਿਨ੍ਹਾਂ ਨੇ ਕੋਈ ਘਰ ਨਹੀਂ ਇਹੋ ਜਿਹਾ ਜਿਹਦੇ 'ਚ ਆਪਣੇ ਮੁਬਾਰਕ ਚਰਨ ਪੈਰ ਨਹੀਂ ਪਾਏ, ਤੇ ਲੋਪੋ ਨਗਰ ਦੇ ਹਰ ਘਰ ਦੇ ਵਿੱਚ ਉਹਨਾਂ ਦੇ ਸਰੂਪ ਨੇ।
ਜੀ ਜੀ, ਜੀ
ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ ਲੋਪੋਂ ਵਾਲੇ, ਜਿਨ੍ਹਾਂ ਦੇ ਨਾਮ ਤੇ ਲੋਪੋ ਨਗਰ ਨੂੰ ਦੁਨੀਆ ਸੰਤਾਂ ਵਾਲੀ ਲੋਪੋ ਕਰਕੇ ਜਾਣਨ ਲੱਗੀ।
ਸੰਤਾਂ ਵਾਲੇ ਲੋਕ ਜੀ ਮਹਾਰਾਜ
ਤੇ ਅੱਜ ਉਹਨਾਂ ਦੇ ਦਰਬਾਰ ਵਿੱਚ ਉਦੋਂ ਬਾਅਦ ਫਿਰ ਸੰਤ ਜੋਰਾ ਸਿੰਘ ਜੀ ਮਹਾਰਾਜ ਲੋਪੋਂ ਵਾਲੇ, ਤੇ ਉਦੋਂ ਬਾਅਦ ਵਿੱਚ ਫਿਰ ਇਹ ਦਾਸ ਨੂੰ ਸੇਵਾ ਮਿਲੀ ਹੈ। ਹੁਣ ਪੰਜ ਤੋਂ ਮੈਂ ਸੇਵਾ ਨਿਭਾ ਰਿਹਾ।
ਜੀ
ਮੈਂ ਉਹਨਾਂ ਦਾ ਵੱਡਿਆਂ ਦਾ, ਉਹਨਾਂ ਦੀਆਂ ਬਖਸ਼ਿਸ਼ਾਂ ਨੇ, ਦਾਤਾਂ ਨੇ, ਉਹਨਾਂ ਨੂੰ ਵੀ ਪੰਛੀਆਂ ਨੂੰ ਚੋਗਾ ਪਾਉਣਾ ਜਿੱਥੋਂ ਸਾਡੀ ਸ਼ੁਰੂਆਤ ਹੋਈ ਆ।
ਜੀ ਮਹਾਰਾਜ।
ਹਾਂ, ਪੰਛੀਆਂ ਨੂੰ ਚੋਗਾ ਪਾਉਂਦੇ ਹੁੰਦੇ। ਫਿਰ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਉਹਨਾਂ ਸਮਿਆਂ ਦੇ ਵਿੱਚ ਹਰ ਰੋਜ਼ ਇੱਕ ਕੁਆਂਟਲ ਦਾਣੇ ਜਾਨਵਰਾਂ ਨੂੰ ਪਾਉਂਦੇ।
ਜੀ ਜੀ
ਅੱਜ ਵੀ ਅਸੀਂ ਅਸੀਂ ਪ੍ਰਥਾ ਨੂੰ ਰੱਖਿਆ।
ਜੀ
ਜਦੋਂ ਆ ਬਿਲਡਿੰਗ ਸਾਰੀ ਤਿਆਰ ਹੋ ਗਈ ਤੇ ਆ ਹਾਲ ਨੂੰ ਆਪਾਂ ਸ਼ੀਸ਼ੇ ਸ਼ੂਸ਼ੇ ਲਾਤੇ, ਮੈਨੂੰ ਮਹਿਸੂਸ ਹੋਇਆ, ਮੈਂ ਕਿਹਾ ਯਾਰ ਮਹਾਰਾਜ ਦੇ ਪੰਛੀ ਐ, ਇਹ ਵਿਚਾਰੇ ਹੁਣ ਕਿੱਥੇ ਰਹਿਣ, ਕੀ ਕਰਨ, ਅੱਗੇ ਤਾਂ ਅੰਦਰ ਵੜ ਜਾਂਦੇ।
ਜੀ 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 ਜੀ
ਫਿਰ ਮੇਰੇ ਮਨ ਦੇ ਵਿੱਚ ਆਇਆ ਵੀ ਜਿਵੇਂ ਨਾ ਹਰ ਬੰਦੇ ਦੀ ਸੋਚ ਹੁੰਦੀ ਆ ਵੀ ਆ ਸਾਡਾ ਪਰਿਵਾਰ ਦਾ ਮੈਂਬਰ ਆ, ਵੀ ਇਹਦੇ ਲਈ ਕੋਈ ਛੋਟਾ ਘਣਾ ਘਰ ਬਣਾ ਦਈਏ।
ਜੀ ਜੀ।
ਮੈਂ ਕਿਹਾ ਨਹੀਂ ਯਾਰ, ਸਾਡੇ ਗੁਰੂਆਂ ਦੇ, ਮੇਰੇ ਦਾਦੇ ਗੁਰੂ ਦੇ ਰੱਖੇ ਹੋਏ ਪੰਛੀ ਆ, ਇਹਨਾਂ ਲਈ ਘਰ ਨਹੀਂ, ਇਹਨਾਂ ਲਈ ਫਲੈਟ ਬਣਾ ਕੇ ਦੇਣੇ ਆ।
ਵਾਹ, ਠੀਕ ਹੈ ਮਹਾਰਾਜ ਜੀ।
ਹੈਂ, ਇਹ ਫਲੈਟ ਨਮੂਨਾ ਵਾ।
ਜੀ ਜੀ।
ਤੇ ਇੱਕ ਦੇ ਵਿੱਚ ਮੈਨੂੰ ਮੇਰਾ ਅੱਠ ਸੌ ਤੋਂ ਉੱਤੇ ਫਲੈਟ ਆ ਇਹ।
ਅੱਛਾ, ਅੱਠ ਸੌ ਆ ਮਹਾਰਾਜ।
ਹਾਂਜੀ, ਇਹ ਆਲਣਾ ਅੱਠ ਸੌ ਤੋਂ ਉੱਤੇ ਆਲਣਾ ਇੱਕ ਚ।
ਇਹ ਇਹ ਕਿੱਥੋਂ ਮਿਲਿਆ ਮਹਾਰਾਜ ਆਈਡੀਆ? ਇਹ ਸ਼ਾਇਦ ਗੁਜਰਾਤ ਬੰਨੀ ਮੈਂ ਪਹਿਲੇ
ਹਾਂ, ਗੁਜਰਾਤ ਅਸੀਂ ਕਹਿੰਦਾ ਬੰਗਲੌਰ ਕੇ ਨਾ ਗਏ ਸੀ, ਉੱਥੇ ਇੱਕ ਬੰਦੇ ਨੇ ਏਡਾ ਤਾਂ ਨਹੀਂ, ਉਹਨੇ ਛੋਟਾ ਜਿਹਾ ਬਣਾਇਆ ਵਾ ਸੀ ਜਿੱਥੇ ਰਹੇ ਅਸੀਂ, ਤੇ ਮੈਨੂੰ ਦੇਖ ਕੇ ਮਨ 'ਚ ਫਿਰ ਉਹ ਮੇਰੇ ਯਾਦ ਆ ਗਈ, ਫਿਰ ਇਹ ਅਸੀਂ ਵੱਡਾ ਬਣਾਇਆ।
ਜੀ। ਹਾਂਜੀ
ਇਹ ਦੋ ਆਪਾਂ ਬਣਾਏ ਆ, ਇੱਕ ਇੱਧਰ ਇੱਕ ਉੱਧਰ।
ਹਾਂਜੀ, ਇੱਕ ਉਧਰਲੇ ਪਾਸੇ ਬਣਿਆ ਹੋਇਆ।
ਹਾਂਜੀ, ਤੇ ਕਿਉਂਕਿ ਬਹੁਤ ਜਾਨਵਰ ਆ
ਮਹਾਰਾਜ ਇਹ ਕਿੰਨੇ ਮਤਲਬ, ਚਲੋ ਇੱਥੇ ਤਾਂ ਕੋਈ ਗਿਣਤੀਆਂ ਮਿਣਤੀਆਂ ਹੈ ਨਹੀਂ, ਮੈਨੂੰ ਲੱਗਦਾ ਵੀ ਲੰਗਰਾਂ ਦੇ ਵਿੱਚੋਂ ਗਿਣਤੀ ਮਿਣਤੀ ਤਾਂ ਪੁੱਛਣੀ ਚਾਹੀਦੀ, ਫਿਰ ਵੀ ਇੱਕ ਅੰਦਾਜ਼ਾ ਕਿੰਨੇ ਕੁ ਪੈਸੇ ਲੱਗ ਗਏ ਹੋਣਗੇ ਜੀ?
ਔਖੇ। ਇਹਦੇ ਤੇ ਤਕਰੀਬਨ ਬਾਰਾਂ ਕੁ ਲੱਖ ਰੁਪਏ ਦਾ ਖਰਚਾ ਸਾਡਾ ਜਾਣੀ ਦੀ ਦੋਨਾਂ ਤੇ ਨਹੀਂ, ਇੱਕ ਤੇ ਆਇਆ।
ਜੀ।
ਉਹ ਤੋਂ ਗੁਜਰਾਤ ਚੋਂ ਸਮਾਨ ਲਿਆਂਦਾ ਟਰੱਕ ਦਾ, ਫਿਰ ਮਿਸਤਰੀਆਂ ਦਾ, ਫਿਰ ਦੂਜਾ।
ਅੱਛਾ ਜੀ।
ਇਹ ਜੇ ਆਪਾਂ ਦੋਨਾਂ ਕੁਛ ਚੀਜ਼ਾਂ ਅਸੀਂ ਕੋਲੋਂ ਪਾਈਆਂ, ਉਹਨੇ ਸਾਨੂੰ ਬਾਰਾਂ ਲੱਖ ਦਾ ਐਸਟੀਮੇਟ ਦਿੱਤਾ ਸੀ, ਪਰ ਸਾਨੂੰ ਅਸੀਂ ਸਹੀ ਦੱਸੀਏ ਸਾਨੂੰ ਇਹ ਸਤਾਰਾਂ ਲੱਖ ਚ ਦੋਨੋਂ ਪੈ ਗਏ।
ਠੀਕ ਹੈ ਜੀ। ਜੀ ਠੀਕ ਹੈ ਜੀ, ਠੀਕ ਹੈ
ਉਹਦਾ ਕਾਰਨ ਵੀ ਸਾਡੇ ਕੋਲ ਰੇਤਾ ਆਪਦਾ, ਬਜਰੀ ਵਗੈਰਾ ਥੋੜੀ ਹੈਲਪ ਹੋ ਗਈ, ਸਰੀਆ ਇੱਥੋਂ ਚੱਕ ਕੇ ਲਾ ਲਿਆ।
ਜੀ। ਜੀ।
ਜਣ
ਤੇ ਮਹਾਰਾਜ ਇਹ ਮਤਲਬ ਜਿਵੇਂ ਪੂਰੀ ਹਨੇਰੀ ਆਊਗੀ, ਹਨੇਰੀ ਨਾਲ ਤਾਂ ਨਹੀਂ ਕੋਈ?
ਨਾ ਨਾ, ਇਹ ਆ ਦੇਖੋ ਬੀਮ ਆ ਬਹੁਤ ਮਜ਼ਬੂਤ, ਇਹਦੇ ਇਹ ਡੂੰਘਾ ਦਸ ਫੁੱਟ, ਇਹਦੀ ਪੂਰੀ ਜਾਲ ਤਿੰਨ ਜਾਲਾਂ ਬੰਨ੍ਹ ਕੇ ਬਣਾਇਆ, ਇਹਦੇ ਵਿੱਚ ਦੀ ਥਾਂਵਲਾ ਵਾ, ਬਹੁਤ ਮਜ਼ਬੂਤ ਆ।
ਜੀ। ਅੱਛਾ, ਡੂੰਘਾ ਵੀ ਆ। ਅੱਛਾ ਜੀ। ਜੀ।
ਜਿਹੜੇ ਦੋ ਆ, ਇੱਕ ਦੇ ਵਿੱਚ ਦੋ ਦਿੰਦੇ ਆ, ਇਹ ਇੱਕ ਆਲਣਾ ਅਸਲੀਅਤ
ਹਾਂਜੀ ਮਹਾਰਾਜ। ਅੱਛਾ ਜੀ, ਉਹ ਇੱਕ ਮਤਲਬ ਦੋਨਾਂ ਜੀਆਂ ਲਈ ਇੱਕ ਇੱਕ ਰੱਖਤਾ ਆਪਾਂ।
ਨਹੀਂ, ਅੰਦਰੋਂ ਇੱਕ ਆ, ਅੰਦਰੋਂ ਇੱਕ ਆ, ਬਾਹਰੋਂ ਦੋ।
ਹਾਂਜੀ ਜੀ
ਉਹ ਹੈ ਵੀ ਪੰਛੀ ਆ, ਜੇ ਉਹ ਵਿੱਚ ਵੜ ਗਿਆ ਵਿਚਾਰੇ ਨੂੰ ਨਿਕਲਣਾ ਔਖਾ ਨਾ ਹੋਵੇ, ਇੱਧਰ ਦੀ ਵੜ ਕੇ ਦੂਜੇ ਚ ਦੀ ਨਿਕਲ ਸਕਦਾ।
ਜੀ, ਘੁੰਮਣਾ। ਠੀਕ ਹੈ ਜੀ,
ਜਾਂਦੀ ਦੋ ਗੇਟ ਰੱਖਤੇ ਇਹਦੇ।
ਠੀਕ ਹੈ। ਮਤਲਬ ਮੈਂ ਉਹੀ ਕਹਿੰਦਾ ਵੀ ਦੋਨਾਂ ਜੀਆਂ ਦਾ ਵੀ ਜੇ ਕਿਤੇ ਦੋਨੇ ਜੀ ਲੜੇ ਵੀ ਹੋਣਗੇ ਕਬੂਤਰ ਕਬੂਤਰੀ ਤਾਂ ਅੱਡੋ ਅੱਡ ਆਪਦੇ ਆਪਦੇ ਬਾਰਾਂ ਥਾਂ ਦੀ ਨਿਕਲ ਜਾਣਗੇ।
ਹਾਂ, ਅੰਦਰੋਂ ਉਹ ਆ ਵੀ ਲੜ ਕੇ ਬੜਾ ਡੋਡੀ ਜਾਣ ਅੰਦਰ, ਫੇਰ ਇਕੱਠੇ ਹੋ ਜਾਣਗੇ, ਕਿਉਂਕਿ ਆਪਣਾ ਕੰਮ ਆ ਨਾ ਵੀ ਜੋੜਨਾ, ਵੀ ਕੋਈ ਨਹੀਂ ਜੇ ਗੁੱਸੇ ਹੋ ਗਿਆ ਇੱਕ ਉਧਰ ਦੀ ਵੜ ਗਿਆ ਇੱਕ ਉਧਰ ਦੀ, ਪਰ ਅੰਦਰ ਜਾ ਕੇ ਇਕੱਠੇ ਹੋ ਜਾਣ।
ਜੀ ਜੀ ਮਹਾਰਾਜ ਜੀ।
ਤੇ ਇਹ ਇੱਕ ਚ ਅੱਠ ਸੌ ਤੋਂ ਉੱਤੇ ਆ ਇਹ ਇਹ ਪੂਰਾ।
ਜੀ ਠੀਕ ਹੈ ਜੀ।
ਹਾਂਜੀ
ਮਤਲਬ ਆਪਾਂ ਕਹਿ ਸਕਦੇ ਜੀ ਅੱਠ ਸੌ ਜੋੜਾ ਰਹਿ ਰਿਹਾ।
ਹਾਂ, ਅੱਠ ਸੌ ਜੋੜਾਗਾ, ਬੱਚੇ ਵੀ ਆ, ਉਹਨਾਂ ਦੇ ਛੋਟੇ ਆਲਣਾ।
ਹਾਂਜੀ।
ਇਹ ਵੱਡਾ ਆਲਣਾ ਕਾਫੀ ਆ, ਤੁਹਾਨੂੰ ਦੀਂਦਾ ਹੀ ਆ ਇੰਨਾ, ਤੇ ਇਹ ਮੇਰੇ ਖਿਆਲ ਚ ਅੰਦਰ ਦੋ ਢਾਈ ਫੁੱਟ ਡੂੰਘਾ ਵੀ ਆ।
ਤੇ ਸੋਲਾਂ ਸੌ ਪਰਿਵਾਰ ਦੋਨਾਂ ਟਾਵਰਾਂ ਦੇ, ਸੋਲਾਂ ਸਤਾਰਾਂ ਸੌ ਪਰਿਵਾਰ ਆ ਜਿਹੜਾ ਦੋਨਾਂ ਦੋਨਾਂ ਦੇ ਵਿੱਚ ਰਹਿ ਰਿਹਾ, ਦੋਨਾਂ ਦੇ ਵਿੱਚ ਰਹਿ ਰਿਹਾ।
ਸਤਾਰਾਂ ਸੌ। ਜੀ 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 ਜੀ
ਇਹ ਮਹਾਰਾਜ, ਇਹ ਤੇ ਬਿੱਲੀ ਚੜ੍ਹ ਨਹੀਂ ਸਕਦੀ, ਤੁਸੀਂ ਇਹਨੂੰ ਟੈਕਨੀਕਲੀ ਬੜਾ ਕਮਾਲ ਬਣਾਤਾ ਇਹਨੂੰ ਹਨਾ, ਵੀ ਇਹਦੇ ਉੱਤੇ ਕੋਈ ਸ਼ਿਕਾਰੀ ਨਹੀਂ ਚੜ੍ਹ ਸਕਦਾ, ਹਨਾ ਜੀ।
ਬਿਲ ਹਾਂ ਜੀ, ਨਹੀਂ ਚੜ ਸਕਦਾ। ਹਾਂ ਜੀ ਹਾਂ,
ਤੇ ਰਾਤ ਨੂੰ ਜਦੋਂ ਲਾਈਟਾਂ ਪੈ ਜਾਂਦੀਆਂ ਤਾਂ ਫਿਰ ਤਾਂ ਬਹੁਤ ਆਨੰਦ ਬਣ ਜਾਂਦਾ ਜੀ।
ਉਹਦਾ ਇਹਦੇ ਦੋ ਪੱਖ ਹੋ ਗਏ ਜੀ। ਇੱਕ ਤਾਂ ਇਹ ਕਬੂਤਰਾਂ ਦਾ, ਤੋਤੇ, ਘੁੱਗੀਆਂ, ਗਟਾਰਾਂ, ਚਿੜੀਆਂ, ਸਾਰਾ ਸਾਂਝਾ ਘਰ ਆ।
ਹਾਂਜੀ
ਇੱਕ ਇਹ ਸਾਡਾ ਅਸਥਾਨ ਆ, ਵੇਖੋ ਨਿਕਲਦੇ ਟਾਵਰ ਆ, ਇਹ ਦੋ ਟਾਵਰ ਵੀ ਸੁਹਾਪਣ ਵੀ ਬਣ ਗਿਆ, ਤੇ ਜਦੋਂ ਕਿ ਇਹਦਾ ਘਰ ਬਣੂ ਤਾਂ ਸੋਹਣਾ ਬਣਨਾ ਹੀ ਆ।
ਹਾਂ ਜੀ, ਹਾਂਜੀ, ਕੋਈ ਸ਼ੱਕ ਵਾਲੀ ਗੱਲ
ਤੇ ਫਿਰ ਮੈਨੂੰ ਖੁਸ਼ੀ ਆ ਵੀ ਸਵਾਮੀ ਜੀ ਨੇ ਗਊਸ਼ਾਲਾ ਬਣਾਈ, ਤੇ ਮੈਨੂੰ ਹੋ ਗਿਆ ਵੀ ਮੈਂ ਨਾਲ ਆਹ ਪੰਛੀਆਂ ਲਈ ਬਣਾ ਲਿਆ, ਤੇ ਬਹੁਤ ਸੇਵਾਵਾਂ ਨੇ।
ਜੀ, ਬਹੁਤ ਵੱਡਾ
ਮੈਂ ਤਾਂ ਗੁਰੂਆਂ ਦਾ, ਛੇਵੇਂ ਪਾਤਸ਼ਾਹ ਦਾ, ਸਵਾਮੀ ਮਿੱਤ ਸਿੰਘ ਮਹਾਰਾਜ, ਸਵਾਮੀ ਦਰਬਾਰਾ ਸਿੰਘ ਮਹਾਰਾਜ, ਸਵਾਮੀ ਜੋਰਾ ਸਿੰਘ ਜੀ ਤੇ ਲੋਪੋ ਨਗਰੀ ਦਾ ਕੋਟਾਨ ਕਟਾਨ ਧੰਨਵਾਦੀ ਹਾਂ, ਜਿੱਥੇ ਮੈਨੂੰ ਜਨਮ ਮਿਲਿਆ ਤੇ ਇੱਥੇ ਫਿਰ ਮੈਨੂੰ ਸੇਵਾ ਮਿਲ ਗਈ, ਤੇ ਇੱਥੋਂ ਮੈਨੂੰ ਅੱਜ ਦੁਨੀਆ ਬਹੁਤ ਪਿਆਰ ਕਰਦੀ ਹੈ।
ਜੀ। ਜੀ ਜੀ ਜੀ,
ਜਦੋਂ ਵੀ ਜਾਈਦਾ ਤੇ ਲੋਕ ਇੰਨਾ ਸਤਿਕਾਰ ਕਰਦੇ ਆ, ਤੇ ਗੁਰੂਆਂ ਦੇ ਚਰਨਾਂ 'ਚ ਸਿਰ ਝੁਕਦਾ ਹੁੰਦਾ ਵੀ ਧੰਨ ਆ ਮਾਲਕੋ, ਤੁਸੀਂ ਮੇਰੇ ਵਰਗੇ ਨੂੰ, ਇੱਕ ਨਾਚੀਜ਼ ਬੰਦੇ ਨੂੰ ਐਡੀਆਂ ਬਖਸ਼ਿਸ਼ਾਂ ਤੁਸੀਂ ਦਿੱਤੀਆਂ।
ਸ਼ੁਕਰ ਹੈ, ਸ਼ੁਕਰ ਮਾਲਕ ਦਾ। ਮਹਾਰਾਜ ਜੀ, ਅਡਾਪਟ ਕਿੰਨੇ ਕੁ ਚਿਰ ਚ ਕਰ ਲਿਆ ਸੀਗਾ? ਮਤਲਬ ਜਦੋਂ ਆਪਾਂ ਇਹਨੂੰ ਮਹੂਰਤ ਕਰਤਾ ਉਦੋਂ ਹੀ ਆ ਗਏ ਕਿ ਬਣਦੇ ਚ ਹੀ ਆਉਣ ਲੱਗ ਗਏ?
ਇਹ ਹੌਲੀ ਹੌਲੀ ਆਏ ਤਾਂ ਇਹ ਹੌਲੀ ਥੋੜੇ ਜਿਹਾ, ਉਹਨਾਂ ਆਪਣੇ ਕੋਲ ਜਗ੍ਹਾ ਬਾਹਲੀ ਆ ਬੈਠਣ ਨੂੰ।
ਹਾਂ, ਉਧਰੋਂ ਜਦੋਂ ਛੱਡਣਗੇ ਕੋਈ ਅੱਡ ਹੋਊਗਾ ਪਰਿਵਾਰ ਉਦੋਂ ਆਇਆ
ਹਾਂ ਹੁਣ ਹਾਂ ਉਹਨੂੰ ਮੈਂ ਕਿਹਾ ਸੀ ਇਹ ਬਣਾਏ ਤਾਂ ਗਰਮੀ 'ਚ ਸੀਗੇ, ਉਹ ਮੈਨੂੰ ਕਹਿੰਦੇ ਵੀ ਇਹ ਹਜੇ ਤੁਹਾਡੇ ਆਉਣੇ ਨਹੀਂ।
ਜੀ।
ਮੈਂ ਕਿਹਾ ਵੀ ਕਾਰਨ? ਕਹਿੰਦਾ ਹੌਲੀ ਹੌਲੀ ਵੜਨਗੇ, ਪਰ ਠੰਡ 'ਚ ਸਾਰੇ ਵੜ ਜਾਣਗੇ, ਉਦੋਂ ਇਹਨਾਂ ਨੂੰ ਲੋੜ ਹੋਊ।
ਜੀ। ਹੂੰ,
ਹੁਣ ਬਹੁਤ ਘਰ ਬਹੁਤ ਵੜ ਗਏ ਆ, ਇੱਕ ਜਦੋਂ ਪੰਜ ਚਾਰ ਵੜੀ ਜਾਂਦੇ ਆ, ਸਾਰਿਆਂ ਤੋਂ ਪਹਿਲਾਂ ਤੋਤੇ ਵੜੇ ਇਹਦੇ 'ਚ।
ਅੱਛਾ ਜੀ।
ਹਾਂ ਜੀ, ਫਿਰ ਦੂਜੇ ਕਟਾਰਾਂ ਕਟੂਰਾਂ ਆਉਣ ਲੱਗ ਗਏ, ਹੁਣ ਕਬੂਤਰ ਵੀ ਆ ਗਿਆ ਦੇਖੋ।
ਹੁਣ ਹੁਣ ਅਡਾਪਟ ਹੋ ਗਏ ਜੀ ਇਹ,
ਹਾਂ ਹਾਂ ਜੀ, ਹੁਣ ਇਹਨਾਂ ਨੇ ਆਪੋ ਆਪਣੇ ਉੱਧਰ ਵੀ ਇੱਧਰ ਵੀ, ਤੇ ਬਹੁਤ ਮਹਾਰਾਜ ਦੀ ਕਿਰਪਾ, ਪੰਛੀ ਬਹੁਤ ਆ।
ਸ਼ੁਕਰ ਹੈ ਜੀ।
ਬਾਕੀ ਸਾਨੂੰ ਸ਼ੌਂਕ, ਸਾਡੇ ਬੁੱਟਰ ਖੇਤ ਵੀ ਤੇਰਾ ਮੁੰਡਾ ਖਣੀ ਕੋਈ ਸੀਗਾ, ਉਹ ਕਹਿੰਦਾ ਤੁਰੇ ਜਾਂਦੇ ਨੇ, ਉੱਥੇ ਵੀ ਬਣਾਇਆ ਸੀ, ਪਤਾ ਮੈਂ ਤਾਂ ਨਾਂ ਨਹੀਂ ਜਾਣਦਾ।
ਜੀ ਜੀ
ਤੇ ਆਪਣੇ ਉੱਧਰ ਵੀ ਰੱਖੇ ਵੇ ਆ ਕਬੂਤਰ ਗੋਲੇ, ਕਿਉਂਕਿ ਮਹਾਰਾਜ ਦਾ ਹੁਕਮ ਆ ਪੰਛੀਆਂ ਨੂੰ, ਤੇ ਜਿਵੇਂ ਬਾਣੀ ਦਾ ਜ਼ਿਕਰ ਵੀ ਉੱਡ ਤੇ ਕੋਟ ਦਾ ਮਿਲੇ, ਜੇ ਤਾਂ ਨੂੰ ਉਡਾਰੀਆਂ ਮਾਰਨੀਆਂ ਤੇ ਉੱਡਣ ਵਾਲਿਆਂ ਨਾਲ ਯਾਰੀ ਵੀ ਰੱਖਣੀ ਚਾਹੀਦੀ ਆ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਉੱਡ ਤੇ ਕੋਟ ਤਾਂ ਮਿਲੇ, ਰੇਗ ਤੇ ਕੋ ਰੇਗਦਾ, ਤੁਰ ਤੇ ਕੋ ਤੁਰਾ। ਜਿਹੋ ਜਿਹਾ ਬੰਦਾ ਉਹੋ ਜਿਹੇ ਰਾਹ 'ਚ ਮਿਲਣੇ ਆ।
ਜੀ,
ਗੱਡੀਆਂ ਵਾਲਿਆਂ ਨੂੰ ਗੱਡੀਆਂ ਵਾਲੇ ਮਿਲਦੇ ਆ, ਤੁਰਨ ਵਾਲਿਆਂ ਨੂੰ ਪੈ ਸਾਈਕਲਾਂ ਵਾਲਿਆਂ ਨੂੰ ਉੱਡਣ ਵਾਲੇ ਇਹ ਉੱਡਦੇ ਆ। ਮੈਂ ਕਿਹਾ ਆਪਾਂ ਵੀ ਉਡਾਰੀ ਇਹਨਾਂ ਨਾਲ ਪੰਛੀਆਂ ਨਾਲ ਭਰੀਏ ਥੋੜੀ।
ਬਿਲਕੁਲ ਮਹਾਰਾਜ, ਬਹੁਤ ਧੰਨਵਾਦ ਜੀ। ਮੈਨੂੰ ਲੱਗਦਾ ਕਿ ਇਹਦੇ ਤੋਂ ਬਹੁਤ ਲੋਕ ਸਿੱਖਣਗੇ। ਆਪਾਂ ਇਹਨਾਂ ਦੇ ਜੀ ਘਰ ਖੋਹ ਲਏ, ਆਪਾਂ ਇਹਨਾਂ ਦੀ ਜਗ੍ਹਾ ਖੋਹੀ ਆ, ਹਨਾ ਮਹਾਰਾਜ।
ਹਾਂ ਬਸ
ਬੰਦੇ ਨੇ ਜਿਵੇਂ ਜਿਵੇਂ ਵਿਕਾਸ ਕੀਤਾ ਤਾਂ ਪੰਛੀਆਂ ਪਸ਼ੂਆਂ ਦੀ ਜਗ੍ਹਾ ਖੋਹੀ ਆ, ਤਾਂ ਆਪਣਾ ਹੱਕ ਬਣਦਾ ਵੀ ਜੇ ਆਪਾਂ ਤਰੱਕੀ ਕੀਤੀ ਹੈ ਤਾਂ ਇਹਨਾਂ ਨੂੰ ਜਗ੍ਹਾ ਦਈਏ।
ਜੀ ਜੀ ਹਾਂ ਹਾਂ ਹਾਂ, ਮੈਨੂੰ ਵੀ ਕੋਈ ਪਹਿਲਾਂ ਕੋਈ ਬੰਦਾ ਆਇਆ ਸੀ, ਮੈਨੂੰ ਕਹਿੰਦਾ ਜੀ ਆਲਣੇ ਬਣਾਓ ਜੀ ਖੰਭਿਆਂ ਤੇ।
ਜੀ।
ਮੈਂ ਕਿਹਾ ਸਾਡੇ ਥੋੜਾ ਜਿਹਾ ਪਰਿਵਾਰ ਵੱਡਾ ਵਾ, ਖੰਭਿਆਂ ਵਾਲੇ ਆਲਣਿਆਂ ਨਾਲ ਚੱਲਣਾ ਨਹੀਂ, ਹਾਂ ਵੀ ਸਾਡੇ ਜ਼ਿਆਦੇ ਆ।
ਚੱਲਣਾ ਨਹੀਂ।
ਫਿਰ ਇਹ ਮਹਾਰਾਜ ਨੇ ਕਿਰਪਾ ਕਰਤੀ, ਚਲੋ ਸੱਚੇ ਪਾਤਸ਼ਾਹ ਨੇ।
ਬਹੁਤ ਵੱਡਾ ਕੰਮ। ਸ਼ੁਕਰ ਹੈ ਮਹਾਰਾਜ, ਸ਼ੁਕਰ ਹੈ, ਬਹੁਤ ਧੰਨਵਾਦ ਜੀ।
ਹਾਂ ਹਾਂ, ਚੱਲ ਬਣਾਇਆ ਮੈਂ ਸੁਖਜਿੰਦਰ, ਬੜੀ ਗੁਰੂਆਂ ਦੀ ਕਿਰਪਾ, ਸਮੱਤ ਮੱਤ ਉਹਨਾਂ ਨੇ ਦੇਣੀ ਆ, ਪਰ ਅਸਲੀਅਤ ਸਾਡਾ ਬਣਾਇਆ ਹੋਇਆ ਅੱਜ ਜਾਊਗਾ ਲੋਕਾਂ 'ਚ, ਕਿਉਂਕਿ ਸਾਡੇ ਬੱਚੇ ਦਾ ਵੀ ਬਹੁਤ ਹੈਗਾ ਇਹ ਚੀਜ਼ਾਂ, ਬਹੁਤ ਖੁਸ਼ੀ ਹੁੰਦੀ ਆ ਸਾਨੂੰ।
ਤੁਸੀਂ ਜਾਣਾ ਵੀ ਆ ਜੀ? ਜੀ। ਹੋਰ ਤੇ ਮੇਰੇ ਹਿਸਾਬ ਨਾਲ ਜੀ ਪੰਜਾਬ 'ਚ ਮੈਂ ਬਣਿਆ ਵੀ ਪਹਿਲਾਂ ਹੀ ਦੇਖ ਰਿਹਾ,
ਹਾਂ, ਇਹ ਮੈਨੂੰ ਹੋ ਸਕਦਾ ਵਾ ਹੋਰ ਵੀ ਮੇਰੇ ਖਿਆਲ 'ਚ ਇੱਕ ਬਣਿਆ ਹੈਗਾ ਜਗਰਾਉਂ, ਚਲੋ ਨਹੀਂ ਮੈਨੂੰ ਪਤਾ ਵਾ, ਆਪਾਂ ਜਿਹੜੀ ਚੀਜ਼ ਕਿਸੇ ਦੀ ਬਣੀ ਆ ਉਹਦਾ ਵੀ ਵਧੀਆ ਚੰਗੀ ਗੱਲ ਹੁੰਦੀ ਆ ਕਿਸੇ ਦਾ ਜ਼ਿਕਰ ਕਰਨਾ, ਕਿਉਂਕਿ ਅਸੀਂ ਤਾਂ ਹੀ ਗਾਹਾਂ ਵਧਾਂਗੇ ਜੇ ਇੱਕ ਦੂਜੇ ਨਾਲ ਹੀ ਕਰੀਏ ਆਪਾਂ ਉਹਦਾ ਕਿਉਂ ਪਤਾ ਲੱਗੇ।
ਹੋ ਸਕਦਾ ਜੀ। ਹਾਂਜੀ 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 ਜੀ।
ਉਹ ਵੀ ਉਹ ਵੀ ਉਹ ਵੀ ਇਹਦੇ ਵਾਂਗੂ ਹੀ ਬਣਾਇਆ ਵਾ ਉਹਨਾਂ ਨੇ ਵੀ ਸੁਣਨਾ,
ਅਸੀਂ ਅਸੀਂ ਕੋਈ ਛੋਟਾ ਜਿਹਾ ਤਾਂ ਅਸੀਂ ਵੀ ਬਣਾਵਾਂਗੇ, ਕੋਈ ਨਿੱਕਾ ਜਿਹਾ ਖੇਤਾਂ ਦੇ ਵਿੱਚ
ਤੇ ਕੋਈ ਇਹ ਵੀ ਤੁਹਾਡਾ ਹੀ ਆ।
ਦੇਖ ਕੇ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੀ ਕੋਈ ਨਿੱਕਾ ਜਿਹਾ।
ਨਹੀਂ, ਇਹ ਵੀ ਆਪਣਾ ਹੀ ਆ, ਕੋਈ ਗੱਲ ਨਹੀਂ। ਬਹੁਤ
ਮੈਂ ਪ੍ਰੀਤ ਨੂੰ ਜਦੋਂ ਵੀ ਲੰਘਦਾ ਹੁੰਦਾ, ਮੈਂ ਪ੍ਰੀਤ ਨੂੰ ਕਹਿੰਦਾ ਹੁੰਦਾ ਵੀ ਪੁੱਤ ਆਪਾਂ ਕੋਈ ਨਿੱਕਾ ਜਿਹਾ ਹੀ ਬਣਾ ਦਈਏ ਵੀ ਚਲੋ ਜਿੱਥੇ ਦਸ ਵੀਹ ਕੀ ਰਹੀ ਜਾਣ।
ਹਾਂ, ਨਹੀਂ ਬਹੁਤ ਚੰਗੀ ਗੱਲ, ਹਾਂ ਬਹੁਤ ਸੋਹਣਾ, ਬਹੁਤ ਸ਼ਾਬਾਸ਼ ਹੈ ਬੇਟਾ, ਸ਼ਾਬਾਸ਼ ਹੈ ਸੁਖਜਿੰਦਰ, ਬਹੁਤ ਖੁਸ਼ੀ ਆ ਵੀ।
ਬਹੁਤ ਚੰਗਾ ਲੱਗਿਆ ਮਹਾਰਾਜ, ਬਹੁਤ ਆਨੰਦ ਲਿਆ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ,
ਹਾਂ ਜੀ, ਸਾਨੂੰ ਇਹ ਵੀ ਖੁਸ਼ੀ ਹੁੰਦੀ ਆ ਵੀ ਸਾਡੇ ਬੱਚੇ ਚੜ੍ਹਦੀ ਕਲਾ 'ਚ ਆ, ਸਾਡੇ ਭਰਾ ਚੜ੍ਹਦੀ ਕਲਾ 'ਚ ਆ, ਸਾਡਾ ਨਗਰ ਦੇ ਨੌਜਵਾਨ ਚੜ੍ਹਦੀ ਕਲਾ 'ਚ ਆ, ਬਹੁਤ ਖੁਸ਼ੀ ਤੇ ਬਹੁਤ ਵਧੀਆ ਨਾਲ ਬੱਚਿਆਂ ਨੂੰ ਵੀ ਜੋੜਿਆ ਤੇ ਵਧੀਆ ਪਹੁੰਚਾਓ।
ਬਹੁਤ ਧੰਨਵਾਦ।
ਆਪਣੀ ਕਦੇ ਗਊਸ਼ਾਲਾ ਦਾ ਵੀ ਦਿਖਾਇਓ, ਉੱਥੇ ਬਹੁਤ ਵੱਡੀ ਤੁਹਾਨੂੰ ਪਤਾ ਹੀ ਹੈ।
ਜ਼ਰੂਰ ਮਹਾਰਾਜ, ਜ਼ਰੂਰ ਜੀ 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 ਮਹਾਰਾਜ
ਤੇ ਆ ਮਹਾਰਾਜ ਦੀ ਕਿਰਪਾ ਨਾਲ ਬੇਟਾ ਇੱਧਰ ਨੂੰ ਵੀ ਮਾਰੀਆਂ ਹਾਲ ਆ ਹੁਣ ਆਪਾਂ ਬਣਾਇਆ, ਇਹ ਤਿੰਨ ਏਕੜ 'ਚ ਹੈ।
ਜੀ। ਹਾਂਜੀ, ਬਹੁਤ ਵੱਡਾ ਹੈ ਮੇਰੇ ਹਿਸਾਬ ਨਾਲ।
ਹਾਂ, ਬੜੀ ਕਿਰਪਾ ਗੁਰੂ ਮਹਾਰਾਜ ਦੀ। ਲੰਗਰ ਉਧਰ ਇੱਕ ਆਪਾਂ ਲੰਗਰ ਦੂਜਾ ਹੁਣ ਬਣਾਇਆ ਵਾ ਜਿਹੜਾ
ਦਿੱਲੀ ਵੇਲੇ ਵੀ ਮਹਾਰਾਜ ਬਹੁਤ ਮਤਲਬ ਮੁੱਢ ਤੋਂ ਲੈ ਕੇ ਸਿਰੇ ਤੱਕ ਜਿੰਨਾ ਚਿਰ ਅੰਦੋਲਨ ਰਿਹਾ ਉੱਥੇ ਅੰਬਾਲੇ ਦੇ ਕੋਲੇ,
ਉਹ ਇੱਕ ਸਾਲ ਤੇ ਇੱਕ ਸਾਲ ਤੇ ਦੋ ਢਾਈ ਮਹੀਨੇ ਆਪਾਂ ਰੱਖਿਆ ਸੀ
ਮਤਲਬ ਪਹਿਲੇ ਦਿਨ ਤੋਂ ਲੈ ਕੇ ਐਂਡ ਵਾਲੇ ਦਿਨ ਤੱਕ ਚੱਲ ਰਹੇ
ਅਸੀਂ। ਨਹੀਂ, ਜਦੋਂ ਸਾਰੇ ਸਾਰੇ ਲੰਘੇ ਉਦੋਂ ਦੋ ਇੱਕ ਦਿਨ ਬਾਅਦ ਚ ਚੱਕਿਆ ਸੀ, ਮੈਂ ਕਿਹਾ ਵੀ ਐਂ ਨਹੀਂ ਭੱਜਣਾ ਨਹੀਂ, ਤੇ ਬਹੁਤ ਕਿਰਪਾ।
ਜੀ। ਜੀ ਸ਼ੁਕਰ।
ਤੇ ਹੁਣ ਇੱਕ ਸਟੀਮ ਵਾਲਾ ਲੰਗਰ ਆਪਾਂ ਨਵਾਂ ਤਿਆਰ ਕਰਿਆ ਜਿਹੜਾ ਸਟੀਮ ਨਾਲ ਭੋਜਨ ਬਣਦਾ।
ਉਹ ਮਹਾਰਾਜ ਕਿਸੇ ਦਿਨ ਜਿੱਦੇ ਚੱਲ ਪਿਆ ਜੀ, ਕੋਈ ਗੱਲ ਨਹੀਂ ਜੀ, ਉਹ ਵੀ ਫਿਰ ਮਾਰ ਦੇਂਗੇ ਜ਼ਰੂਰ ਮਹਾਰਾਜ।
ਹਾਂ ਚੱਲਦਾ, ਹਾਂ ਕਿ ਜ਼ਰੂਰ, ਸ਼ਾਬਾਸ਼, ਠੀਕ ਆ ਬੇਟਾ।
ਬਹੁਤ ਧੰਨਵਾਦ, ਬਹੁਤ ਧੰਨਵਾਦ।